ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਸਤਵਿੰਦਰ ਜੰਡੂ। ਪਿਛਲੇ ਦਿਨੀ ਇਲੈਕਸ਼ਨ ਹੋ ਕੇ ਹਟੀ ਹੈ ਗੁਰਾਇਆਂ ਦੇ ਵਿੱਚ, ਜਿਹੜੇ ਨਗਰ ਕੌਂਸਲ ਦੀਆਂ ਇਲੈਕਸ਼ਨ ਸੀ, 13 ਸੀਟਾਂ ਸੀ। 13 ਸੀਟਾਂ ਦੇ ਵਿੱਚੋਂ 10 ਸੀਟਾਂ ਤੇ ਜਿਹੜਾ ਕਬਜ਼ਾ ਰਿਹਾ ਆਮ ਆਦਮੀ ਪਾਰਟੀ ਦਾ, ਇੱਕ ਸੀਟ ਜਿਹੜੀ ਆ ਭਾਜਪਾ ਦੇ ਹਿੱਸੇ ਆਈ, ਦੋ ਸੀਟਾਂ ਆਜ਼ਾਦ ਉਮੀਦਵਾਰ ਜਿਹੜੇ ਜਿੱਤੇ ਆ।
ਪ੍ਰਾਇਮਰੀ ਟੀਚਰ ਜਿਹੜਾ ਉਹ ਬੇਸ ਬਣਾਉਂਦਾ ਬੱਚੇ ਦਾ। ਨੀਂਹ ਵਾਲੀ ਇੱਟ ਜਿਹੜੀ ਹੈ, ਉਹ ਆਪਾਂ ਜੇ ਕਿਸੇ ਵੀ ਬਿਲਡਿੰਗ ਦੇ ਵਿੱਚ ਕੋਈ ਘਰ ਬਣਾਉਣਾ ਜਾਂ ਬਿਲਡਿੰਗ ਬਣਾਉਣੀ ਹੈ, ਤਾਂ ਭੱਠੇ ਵਾਲੇ ਕੋਲ ਜਾ ਕੇ ਜਦੋਂ ਕਹਿੰਦੇ ਆ ਕਿ 1 ਰੁਪਈਆ ਜਾਂ 2 ਰੁਪਈਏ ਇੱਟ ਮਹਿੰਗੀ ਲਾ ਲਈ, ਪਰ ਨੀਂਹ ਵਾਲੀ ਇੱਟ ਹੈ, ਇਹ ਅਸਲੀ ਇੱਟ ਦੇਈਂ, ਦੋਮ ਜਾਂ ਸੋਮ ਇੱਟ ਨਾ ਦੇਈਂ। ਸੋ ਤੁਸੀਂ ਨੀਹਾਂ ਦੀਆਂ ਇੱਟਾਂ ਤਿਆਰ ਕਰ ਰਹੇ ਹੋ ਸਾਡੇ ਪੰਜਾਬ ਦੇ ਐਜੂਕੇਸ਼ਨ ਸਿਸਟਮ ਦੀਆਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸਿੱਖਿਆ ਦੇ ਬੁਨਿਆਦੀ ਢਾਂਚੇ ਨੂੰ ਸੁਧਾਰਨ ਲਈ ਲਗਾਤਾਰ ਉਪਰਾਲੇ ਕਰ ਰਹੀ ਹੈ। ਇਹੀ ਕਾਰਨ ਹੈ ਕਿ ਨਾ ਸਿਰਫ ਸਰਕਾਰੀ ਸਕੂਲਾਂ 'ਚ ਮਿਆਰੀ ਸਿੱਖਿਆ ਤੇ ਜ਼ੋਰ ਦਿੱਤਾ ਜਾ ਰਿਹਾ ਹੈ, ਸਗੋਂ ਅਧਿਆਪਕਾਂ ਨੂੰ ਨਵੀਆਂ ਅਧਿਆਪਨ ਤਕਨੀਕਾਂ ਸਿਖਾਉਣ ਦਾ ਮੌਕਾ ਵੀ ਦਿੱਤਾ ਜਾ ਰਿਹਾ ਹੈ। ਹਾਲ ਹੀ 'ਚ ਪੰਜਾਬ ਸਰਕਾਰ ਵੱਲੋਂ 72 ਪ੍ਰਾਇਮਰੀ ਅਧਿਆਪਕਾਂ ਨੂੰ ਪੇਸ਼ੇਵਰ ਸਿੱਖਿਆ ਲਈ ਫਿਨਲੈਂਡ ਦੀ ਯਾਤਰਾ ਤੇ ਭੇਜਿਆ ਗਿਆ ਸੀ, ਜਿਨ੍ਹਾਂ ਪੰਜਾਬ ਪਰਤ ਕੇ ਆਪਣੇ ਤਜਰਬੇ ਸਾਂਝੇ ਕੀਤੇ।
ਸਰ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਅਧਿਆਪਕਾਂ ਨੂੰ ਇੱਕ ਅਜਿਹੇ ਮੁਲਕ ਦੇ ਵਿੱਚ ਭੇਜਿਆ ਜਿੱਥੇ ਜਾ ਕੇ ਅਸੀਂ ਇਹ ਸਿੱਖਿਆ ਕਿ ਅਸਲ ਦੇ ਵਿੱਚ ਬੱਚਿਆਂ ਨੂੰ ਸਟ੍ਰੈਸ ਫ੍ਰੀ ਰੱਖਣਾ ਕਿਵੇਂ ਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਹੁਣ ਤੱਕ 500 ਤੋਂ ਵੱਧ ਅਧਿਆਪਕਾਂ ਨੂੰ ਸਿਖਲਾਈ ਲਈ ਵਿਦੇਸ਼ੀ ਮੁਲਕ ਸਿੰਗਾਪੁਰ, ਫਿਨਲੈਂਡ ਤੋਂ ਇਲਾਵਾ IIM Ahmedabad ਭੇਜਿਆ ਜਾ ਚੁੱਕਿਆ ਹੈ।
ਮੇਰੇ ਨਾਲ ਸਹਿਯੋਗੀ ਆ ਦਲਜੀਤ ਜੀ, ਗੱਲ ਕਰਦੇ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ ਜੰਡੂ ਜੀ। ਜੰਡੂ ਸਾਨੂੰ ਦੱਸਿਆ ਦਿੱਤਾ ਕਿ 13 ਚੋਂ 10 ਸੀਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਦੀ ਝੋਲੀ ਗਈਆਂ ਤੇ ਹੁਣ ਗ੍ਰਹਿ ਚਰਚਾ ਬਣੀ ਹੋਈ ਆ ਕਿ ਕੌਣ ਪ੍ਰਧਾਨ ਬਣੂਗਾ ਆਮ ਆਦਮੀ ਪਾਰਟੀ ਤੋਂ।
ਜੀ। ਬਿਲਕੁਲ ਬਿਲਕੁਲ ਜੀ।
ਠੀਕ ਹੈ, ਕਿਉਂਕਿ ਨਵੇਂ ਚਿਹਰੇ ਕਾਫੀ ਅੱਗੇ ਆਏ ਹੋਆ ਤੇ ਕੀ ਪਾਰਟੀ ਨਵੇਂ ਚਿਹਰਿਆਂ ਨੂੰ ਲੈ ਕੇ ਆਪਣੀ ਗੇਮ ਖੇਡੂਗੀ, ਗ੍ਰਹਿ 'ਚ ਇਹ ਚਰਚਾ ਬਣੀ ਹੋਈ ਆ। ਤੇ ਬਾਕੀ ਜੇ ਆਪਾਂ ਗੱਲ ਕਰੀਏ, ਪੁਰਾਣੇ ਚਿਹਰੇ ਵੀ ਹੈਗੇ ਆ ਗ੍ਰਹਿ 'ਚ, ਜਿਹੜੇ ਪਹਿਲਾਂ ਵੀ ਉਮੀਦਵਾਰ ਦੀ ਚੋਣ 'ਚ ਜਿੱਤ ਚੁੱਕੇ ਆ, MC ਜਿੱਤ ਚੁੱਕੇ ਆ ਆਲਰੇਡੀ, ਤੇ ਕਈ ਨਾਂ ਉਹਨਾਂ ਦੇ ਵੀ ਨਾਮ ਮੂਹਰੇ ਆ ਰਹੇ ਆ।
ਕਿਉਂਕਿ ਦਲਜੀਤ ਜੀ, ਗੱਲ ਕਰੀਏ ਗੁਰਾਇਆਂ ਦੇ 1 ਨੰਬਰ ਵਾਰਡ ਚੋਂ, 1 ਨੰਬਰ ਵਾਰਡ ਤੋਂ ਰੋਸ਼ਨ ਲਾਲ ਰੋਸ਼ੀ ਜਿਹੜੇ ਆ ਮਾਰਕੀਟ ਕਮੇਟੀ ਫਿਲੌਰ ਤੋਂ ਜਿਹੜੇ ਚੇਅਰਮੈਨ ਆ, ਉਹਨਾਂ ਦੀ ਵਾਈਫ ਪ੍ਰਵੀਨ ਜੀ ਜਿਹੜੀ ਆ ਉਹ ਜਿੱਤੇ ਆ, ਦਾਅਵੇਦਾਰੀ ਉਹਨਾਂ ਨੇ ਵੀ ਪੇਸ਼ ਕੀਤੀ ਆ।
ਹਾਂ, ਬਿਲਕੁਲ, ਉਹਨਾਂ ਦੀ ਵਾਈਫ ਜਿਹੜੇ ਉਹ ਜਿੱਤੇ ਆ। ਪਰ ਇੱਥੇ ਮੈਂ ਇੱਕ ਗੱਲ ਹੋਰ ਕਹਿਣਾ, ਪਾਰਟੀ ਉਹ ਆਲਰੇਡੀ ਪਾਰਟੀ ਨੇ ਉਹਨੂੰ ਨਾ ਇੱਕ ਚੇਅਰਮੈਨ ਦੀ ਨਾ ਚੋਣ ਜਿਹੜੀ ਆ ਮਤਲਬ ਚੇਅਰਮੈਨ ਜਿਹੜਾ ਆ ਨਾ ਉਹ ਬਣਾਇਆ ਹੋਇਆ, ਠੀਕ ਆ।
ਠੀਕ ਜੀ।
ਤੇ ਪਾਰਟੀ ਉਹਨਾਂ ਨੂੰ ਲੈ ਕੇ ਥੋੜ੍ਹਾ ਜਿਹਾ ਉਹ ਵੀ ਸੋਚ ਸਕਦੀ ਆ ਕਿ ਇੱਕ ਘਰ 'ਚ ਦੋ ਪ੍ਰਧਾਨਗੀਆਂ ਦੇਣੀਆਂ ਕਿ ਨਹੀਂ ਦੇਣੀਆਂ।
ਜੀ ਜੀ ਜੀ।
ਇਹ ਮਤਲਬ ਗ੍ਰਾਂ 'ਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਆ ਕਿ ਰੋਸ਼ੀ ਹੁਣਾਂ ਦੀ ਵਾਈਫ ਜਿਹੜੇ ਆ ਉਹ ਮੈਦਾਨ 'ਚ ਹੈਗੇ ਆ ਮੂਹਰੇ ਕਿ ਨਹੀਂ ਹੈਗੇ।
ਉਹ ਤਾਂ ਠੀਕ ਹੈ ਜੀ, ਲੇਕਿਨ ਗੱਲ ਇਹ ਆ ਵੀ ਦਾਅਵੇਦਾਰੀ ਦੀ, ਦਾਅਵੇਦਾਰੀ ਇੱਕ ਨੇ ਨਹੀਂ, ਦਾਅਵੇਦਾਰੀ ਤਿੰਨ ਤਿੰਨ ਕੈਂਡੀਡੇਟਾਂ ਨੇ ਜਿਹੜੀ ਆ ਉਹ ਠੋਕੀ ਹੋਈ ਹੈ।
ਹਾਂ, ਦੂਸਰਾ ਨਾਮ ਤੁਸੀਂ ਕਿਹੜਾ ਲੈਂਦੇ ਆ?
ਗੱਲ ਰਾਹੁਲ ਪੰਜ।
ਹਾਂ, ਇਹ ਰਾਹੁਲ ਪੰਜ, ਤੁਹਾਨੂੰ ਦੱਸ ਦਈਏ ਕਿ ਰਾਹੁਲ ਪੰਜ ਜਿਹੜੇ ਆ, ਉਹਨਾਂ ਨੇ ਨਾ ਸਭ ਤੋਂ ਵੱਡੀ ਲੀਡ ਨਾਲ ਜਿੱਤ ਹਾਸਲ ਕੀਤੀ। 2 ਨੰਬਰ ਵਾਰਡ ਤੋਂ 470 ਵੋਟਾਂ ਦੀ ਲੀਡ ਲਈ ਉਹਨਾਂ ਨੇ, ਤੇ ਨਾਲ ਹੀ ਸਭ ਤੋਂ ਧਨਾਸ ਜਿਹੜੇ ਸਾਡੇ ਕਾਂਗਰਸ ਦੇ ਕਮਲਜੀਤ ਸਿੰਘ ਬਿੱਟੂ ਜੀ ਆ, ਉਹਨਾਂ ਨੂੰ ਹਰਾਇਆ ਆ।
ਜੀ।
ਤੇ ਚਿਹਰਾ ਨਵਾਂ ਆ, ਜਨੂਨ ਬਹੁਤ ਆ, ਤੇ ਦੇਖਦੇ ਆ ਕਿ ਪਾਰਟੀ ਉਹ ਤੋਂ ਉਹਨਾਂ ਤੇ ਗੇਮ ਖੇਡਦੀ ਕਿ ਨਹੀਂ।
ਬਿਲਕੁਲ।
ਪਰ ਉਹ ਦਾਅਵੇਦਾਰ ਠੋਕਦੇ ਆ ਕਿ ਮੈਂ ਆਮ ਆਦਮੀ ਪਾਰਟੀ ਦੀ ਪ੍ਰਧਾਨਗੀ ਲਈ ਵੀ ਸਾਡਾ ਮੇਰਾ ਚਿਹਰਾ ਕਹਿੰਦੇ ਮੂਹਰੇ ਹੋ ਸਕਦਾ ਕਹਿੰਦੇ।
7 ਨੰਬਰ ਵਾਰਡ ਚੋਂ ਜਿਹੜੇ ਸੰਜੇ ਅਟਵਾਲ ਜੀ ਆ, ਉਹ ਵੀ ਹੈਗੇ ਲਾਈਨ ਦੇ ਵਿੱਚ ਵੀ, ਉਹ ਵੀ ਦਾਅਵੇਦਾਰੀ ਆ। ਉਹਨਾਂ ਨੇ ਕੀ ਪੇਸ਼ ਕੀਤੀ ਆ ਵੀ ਮੈਂ ਵੀ ਪ੍ਰਧਾਨਗੀ ਦਾ ਜਿਹੜਾ ਦਾਅਵੇਦਾਰ ਆ, ਉਹਨਾਂ ਦੀ ਵਾਈਫ ਅੰਜੂ ਅਟਵਾਲ।
ਹਾਂ, ਉਹਨਾਂ ਦੀ ਵਾਈਫ ਅੰਜੂ ਅਟਵਾਲ ਜੀ।
ਔਰ 11 ਨੰਬਰ ਵਾਰਡ ਚੋਂ ਸੰਜੀਵ ਹੀਰ ਜੀ, ਉਹਨਾਂ ਦੀ ਜਿਹੜੀ ਵਾਈਫ ਹੈ ਬਲਵਿੰਦਰ ਕੌਰ, ਉਹ ਵੀ ਦਾਅਵੇਦਾਰੀ ਆ। ਹੁਣ ਦੇਖਦੇ ਆ ਵੀ ਪਾਰਟੀ ਹਾਈਕਮਾਨ
ਹਾਂ,
ਕਿਹਨੂੰ ਜਿਹੜੀ ਆ ਇਹ ਜ਼ਿੰਮੇਵਾਰੀ ਸੌਂਪਦੀ ਆ। ਜਿਹੜੀ ਗੁਰਾਇਆਂ ਦੀ ਜਿਹੜੀ ਪ੍ਰਧਾਨਗੀ ਆ ਇਸ ਟਾਈਮ ਜਿਹੜੀ ਆ ਬਹੁਤ ਇੱਕ ਚਰਚਾ ਦਾ ਵਿਸ਼ਾ ਬਣੀ ਹੋਈ ਹੈ।
ਬਿਲਕੁਲ ਬਿਲਕੁਲ ਬਿਲਕੁਲ। ਮੈਂ ਉਹੀ ਗੱਲ ਕਰਦਾ, ਉਹਨਾਂ ਨੇ ਗੱਲ ਕੀਤੀ ਹੈ ਵਾਰਡ ਨੰਬਰ 7 ਦੀ। 7 ਨੰਬਰ ਤੋਂ ਵਾਰਡ ਤੱਕ ਸੰਜੇ ਅਟਵਾਲ ਜੀ, ਜਿਹੜਾ ਵਿਚਰਦਾ ਚਿਹਰਾ, ਸਮਾਜ ਸੇਵੀ, ਇਹ ਗੁਰਾਇਆ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਪਤਾ ਆ। ਕੋਈ ਵੀ ਕਿਸੇ ਨੇ ਕੰਮ ਕਰਾਉਣਾ ਹੁੰਦਾ ਸੀਗਾ ਤੇ ਚਾਹੇ MC ਨਹੀਂ ਵੀ ਸੀਗੇ, ਉਸ ਤੋਂ ਪਹਿਲਾਂ ਵੀ ਕੰਮ ਕਰਾਉਣਾ ਕਿ ਸੰਜੇ ਅਟਵਾਲ ਕੋਲ ਚੱਲ ਜਾਓ, ਉਹਨੇ ਕੰਮ ਕਰ ਦੇਣਾ।
ਜੀ
ਜਿਨ੍ਹਾਂ ਦਾ ਤੁਹਾਨੂੰ ਹੋਰ ਦੱਸ ਦਈਏ, ਸਭ ਤੋਂ ਪਹਿਲਾਂ ਇਹ ਕਾਂਗਰਸ ਦੇ ਪਹਿਲਾਂ ਸਾਡੇ ਵਿਕਰਮਜੀਤ ਸਿੰਘ ਚੌਧਰੀ ਜਿਹੜੇ ਉਹਨਾਂ ਦੇ ਖਾਸਮ ਖਾਸ ਰਹੇ ਆ, ਤੇ ਹੁਣ ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਸੀਗੇ, ਤੇ ਹੁਣ ਦੂਸਰੀ ਵਾਰ ਉਹਨਾਂ ਦੀ ਪਤਨੀ ਨੇ ਜਿਹੜੀ ਅੰਜੂ ਅਟਵਾਲ ਜੀ ਨੇ ਜਿੱਤ ਹਾਸਲ ਕੀਤੀ ਆ। ਗੁਰਾਇਆਂ 'ਚ ਚਰਚਾ ਦਾ ਵਿਸ਼ਾ ਬਹੁਤ ਜ਼ਿਆਦਾ ਹੈ ਕਿ ਇਹ ਸੀਟ ਜਿਹੜੀ ਹੈ ਨਾ ਪ੍ਰਧਾਨਗੀ ਦੀ ਹੈ, ਇਹ ਸੰਜੇ ਅਟਵਾਲ ਦੀ ਵਾਈਫ ਨੂੰ ਹੋ ਸਕਦੀ ਆ।
ਬਿਲਕੁਲ ਬਿਲਕੁਲ।
ਠੀਕ ਆ, ਤੇ ਪਾਰਟੀ ਕੀ ਡਿਸੀਜਨ ਲੈਂਦੀ ਆ ਉਹ ਉਹਨਾਂ ਤੇ ਹੁਣ ਡਿਪੈਂਡ ਆ। ਤੇ ਗੱਲ ਆਪਾਂ ਕਰਦੇ ਆ, ਤੁਸੀਂ ਇੱਕ ਸੰਜੀਵ ਕੁਮਾਰ ਹੀਰ ਜੀ ਦੀ ਗੱਲ ਕੀਤੀ ਆ, ਉਹ ਵੀ ਵਿਚਰਦਾ ਚਿਹਰਾ ਆ, ਸਮਾਜ ਸੇਵੀ ਕੰਮਾਂ ਨੂੰ ਮੋਹਰੇ ਆ। ਵਾਰਡ ਤੋਂ ਲੈ ਕੇ ਪੂਰੇ ਸ਼ਹਿਰ ਵਾਸੀਆਂ ਨੂੰ ਪਤਾ ਕਿ ਉਹ ਸੰਜੀਵ ਹੀਰ ਜੀ ਇੱਕ ਜਿਹੜੇ ਆ ਚਰਚਿਤ ਚਿਹਰਾ, ਤੇ ਉਹਨਾਂ ਦੀ ਜਿਹੜੀ ਵਾਈਫ ਆ ਬਲਵਿੰਦਰ ਕੌਰ ਜੀ, ਤੇ ਉਹਨਾਂ ਤੇ ਇੱਕ ਪਾਰਟੀ ਗੇਮ ਖੇਡ ਸਕਦੀ ਆ।
ਬਿਲਕੁਲ।
ਤੇ ਫਿਰ ਆਪਾਂ ਗੱਲ ਕਰਦੇ ਆ ਸੁਦੇਸ਼ ਕੁਮਾਰ ਬਿੱਲਾ ਜੀ।
ਜੀ।
ਪਾਰਟੀ ਸੁਦੇਸ਼ ਕੁਮਾਰ ਬਿੱਲਾ ਜੀ ਨੂੰ ਲੈ ਕੇ ਵੀ, ਜਿਹੜੇ 4 ਨੰਬਰ ਵਾਰਡ ਤੋਂ ਜਿੱਤੇ ਆ ਆਮ ਆਦਮੀ ਪਾਰਟੀ ਤੋਂ, ਉਹਨੂੰ ਲੈ ਕੇ ਵੀ ਆਪਣੇ ਡਿਸੀਜਨ ਲੈ ਸਕਦੀ। ਕਾਰਨ ਇਹ ਆ ਕਿ ਉਹ ਇੱਕ ਵਿਚਰਦਾ ਚਿਹਰਾ ਉਹ ਵੀ ਹੈਗਾ ਆ।
ਜੀ ਬਿਲਕੁਲ ਜੀ ਬਿਲਕੁਲ।
ਉਹਨਾਂ ਨੇ ਵੀ ਸ਼ਹਿਰ ਨਿਵਾਸੀਆਂ ਲਈ ਕੰਮ ਬਹੁਤ ਮੋਹਰੇ ਹੋ ਕੇ ਕੀਤੇ ਹੋਏ ਆ, ਸਮਾਜ ਸੇਵੀ ਕੰਮਾਂ ਨੂੰ ਮੋਹਰੇ ਆ। ਆਲਰੇਡੀ ਪਹਿਲਾਂ ਵੀ ਉਹ MC ਰਹਿ ਚੁੱਕੇ ਆ, ਠੀਕ ਹੈ। ਉਸ ਤੋਂ ਬਾਅਦ ਦੋ ਵਾਰੀ ਉਹ ਉਹਨਾਂ ਨੇ ਜਿੱਤ ਹਾਸਲ ਨਹੀਂ ਕਰ ਸਕੇ, ਕੁਝ ਵੋਟਾਂ ਤੋਂ ਰਹਿ ਗਏ। ਇਸ ਵਾਰ ਉਹ ਆਮ ਆਦਮੀ ਪਾਰਟੀ ਤੋਂ ਜਿੱਤ ਹਾਸਲ ਉਹਨਾਂ ਨੇ ਕੀਤੀ ਆ। ਪਾਰਟੀ ਕਿਆਸ ਲਗਾਇਆ ਜਾ ਰਿਹਾ ਕਿ ਪਾਰਟੀ ਉਹਨਾਂ ਨੂੰ ਵੀ ਪ੍ਰਧਾਨਗੀ ਦਾ ਤੋਹਫਾ ਦੇਵੇਗੀ। ਇਹ ਕਿੰਨਾ ਕੁ ਸੱਚ ਆ, ਇਹ ਤਾਂ ਪਾਰਟੀ ਦੇ ਜਿਹੜੇ ਸੀਨੀਅਰ ਲੀਡਰ ਆ, ਸਾਡੇ ਸੀਨੀਅਰ ਹੈਗੇ ਆ, ਉਹ ਦੱਸਣਗੇ।
ਕਿਉਂਕਿ ਗੁਰਾਇਆਂ ਦੇ ਵਿੱਚ ਬਹੁਤ ਇੱਕ ਚਰਚਾ ਦਾ ਵਿਸ਼ਾ ਹੈ। ਲੋਕ ਜਿਹੜੇ ਆ ਵਾਰਡ ਵਾਸੀ ਆ ਬੜੇ ਇੱਕ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਆ ਵੀ ਕਿਹੜਾ ਪ੍ਰਧਾਨ ਹੋਊਗਾ ਇਸ ਟਾਈਮ ਗੁਰਾਇਆ ਸ਼ਹਿਰ ਦਾ?
ਹਾਂ, ਤਾਂ ਤੁਹਾਨੂੰ ਇੱਕ ਹੋਰ ਦੱਸ ਦਈਏ, ਸਾਡੇ ਇੱਕ ਆਮ ਆਦਮੀ ਪਾਰਟੀ ਦੇ ਸਾਡੇ 8 ਨੰਬਰ ਵਾਰਡ ਤੋਂ ਮਨੋਜ ਗੋਗਨਾ, ਜਿਹੜੇ ਪੱਤਰਕਾਰ ਰਹਿ ਚੁੱਕੇ ਆ, ਉਹ ਵੀ ਜਿੱਤੇ ਆ ਤੇ ਉਹਨਾਂ ਦਾ ਚਿਹਰਾ ਵੀ ਮੂਹਰੇ ਆ ਸਕਦਾ ਹੈ ਪ੍ਰਧਾਨਗੀ ਲਈ।
ਬਿਲਕੁਲ ਬਿਲਕੁਲ ਜੀ
ਇਹ ਹੁਣ ਸ਼ਹਿਰ ਵਾਸੀ ਦੱਸਣਗੇ ਕਿ ਨਹੀਂ ਕਿ ਹਾਂ।
ਜੀ।
ਤੁਹਾਡਾ ਕੀ ਕਹਿਣਾ ਜੰਡੂ ਸਾਹਿਬ?
ਬਿਲਕੁਲ, ਉਹ ਵੀ ਬੁਰਾ ਮਿਹਨਤੀ ਜਿਹੜੇ ਵਰਕਰ ਆ ਔਰ ਥੋੜੇ ਸਮੇਂ ਦੇ ਵਿੱਚ ਜਿਹੜਾ ਪਹਿਲਾਂ ਕਿਉਂਕਿ ਬਾਹਰ ਗਏ ਹੋਏ ਸੀ ਇਲੈਕਸ਼ਨ ਦੇ ਸਮੇਂ, ਥੋੜੇ ਸਮੇਂ ਦੇ ਵਿੱਚ ਉਹ ਜਿਹੜੀ ਪਾਰਟੀ ਨੂੰ ਸੀਟ, ਪਾਰਟੀ ਦੀ ਸੀਟ ਝੋਲੀ 'ਚ ਪਾਈ ਉਹਨਾਂ ਨੇ, ਬਹੁਤ ਵੱਡੀ ਇਹ ਗੱਲ ਆ, ਦੇਖਣ ਵਾਲੀ ਗੱਲ ਆ।
ਹਾਂ ਹਾਂ ਬਿਲਕੁਲ, ਹਾਂ, ਉਹਨਾਂ ਥੋੜ੍ਹੇ ਦਿਨਾਂ 'ਚ ਹੀ ਉਹਨਾਂ ਨੇ ਝੋਲੀ ਪਾਈ ਆ। ਹਾਂ
ਔਰ ਸਭ ਤੋਂ ਵੱਡੀ ਗੱਲ ਆ, ਗੁਰਾਇਆਂ ਦੇ ਵਿੱਚ ਜਿਹੜੇ ਦੋ ਪੱਤਰਕਾਰ, ਇੱਕ ਆਜ਼ਾਦ ਉਮੀਦਵਾਰ ਤੋਂ ਜਿਹੜਾ ਮਨੀਸ਼ ਬਾਵਾ ਜੀ ਆ, ਪੀਟੀਸੀ ਤੋਂ ਜਿਹੜੇ ਹੈਗੇ ਆ ਉਹ।
ਹਾਂ, ਉਹਦੀ ਪਤਨੀ ਉਹਨਾਂ ਦੀ, ਹਾਂ, ਉਹਨਾਂ ਦੀ ਜਿਹੜੀ ਪਤਨੀ ਆ, ਹਾਂ, ਪ੍ਰੋਫੈਸਰ ਇਸ਼ੂ ਜੀ, ਉਹ ਚੋਣ ਮੈਦਾਨ 'ਚ ਜਿੱਤੇ ਆ ਆਜ਼ਾਦ ਉਮੀਦਵਾਰ ਤੋਂ।
ਬਿਲਕੁਲ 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 ਬਿਲਕੁਲ
ਠੀਕ ਹੈ। ਤੇ ਆਪਾਂ ਹੁਣ ਗੱਲ ਕਰਦੇ ਹਾਂ ਪ੍ਰਧਾਨਗੀ ਨੂੰ ਲੈ ਕੇ, ਕਾਫੀ ਚਰਚਾ ਛਿੜੀ ਹੋਈ ਆ ਸ਼ਹਿਰ 'ਚ ਤੇ ਪਾਰਟੀ ਨੇ ਥੋੜ੍ਹੇ ਦਿਨ ਪਹਿਲਾਂ ਮੀਟਿੰਗ ਹੋਈ ਸੀ, ਉਹਨਾਂ ਨੇ ਪਹਿਲਾਂ ਦਾ ਕਹਿਣਾ, ਚਰਚਾ ਇਹੀ ਸੀਗੀ ਕਿ ਜਿਹੜੀ ਮੀਟਿੰਗ 'ਚ ਇਹ ਗੱਲਾਂ ਹੋਈਆਂ ਆ ਕਿ ਜਦੋਂ ਤੱਕ ਇਲੈਕਸ਼ਨ ਨਹੀਂ ਹੁੰਦੀ ਦਿੱਲੀ ਦੀ, ਉਦੋਂ ਤੱਕ ਡਿਸੀਜਨ ਨਹੀਂ ਲੈ ਸਕਦੇ।
ਬਿਲਕੁਲ ਜੀ ਜੀ ਜੀ।
ਪਰ ਹੁਣ ਗੱਲਾਂ ਇਹ ਹੋਈਆਂ ਆ ਕਿ 6 ਤਰੀਕ ਨੂੰ ਪਾਰਟੀ, 6 ਤਰੀਕ ਤੋਂ ਬਾਅਦ ਮਤਲਬ ਡਿਸੀਜਨ ਪਾਰਟੀ ਨਵਾਂ ਚਿਹਰਾ ਸਾਹਮਣੇ ਆ ਸਕਦਾ ਆ ਪ੍ਰਧਾਨਗੀ ਲਈ।
ਡਿਸੀਜਨ ਲੈ ਸਕਦੀ ਹੈ, ਡਿਸੀਜਨ ਲੈ ਸਕਦੀ ਹੈ। ਬਿਲਕੁਲ ਬਿਲਕੁਲ ਬਿਲਕੁਲ
ਇਹ ਕਿੰਨਾ ਕੁ ਸੱਚ ਹੈ, ਪਾਰਟੀ ਦੇਖੂਗੀ ਹੁਣ?
ਬਿਲਕੁਲ, ਦੇਖਦੇ ਹਾਂ ਜੀ।
ਹਾਂ।
ਇਹ ਸਨ ਦੀਪ ਦਲਜੀਤ ਜੀ, ਮੇਰੇ ਸਹਿਯੋਗੀ DainikSavera ਤੋਂ। ਦੇਖਦੇ ਰਹੋ DainikSavera TV, ਮੈਂ ਸਤਵਿੰਦਰ ਜੰਡੂ।